ਇਹ ਜਿਹੜੀ ਅਸੀਂ ਤੁਹਾਨੂੰ ਖਬਰ ਦਿਖਾ ਰਹੇ ਹਾਂ, ਇਹ ਹਰ ਇੱਕ ਦੇ ਲਈ ਹੈ। ਨਵਾਂ ਸ਼ਹਿਰ ਕੋਠੀ ਰੋਡ ਬੂਟਾਂ ਦੀ ਇੱਕ ਦੁਕਾਨ ਤੇ ਨਾਈਕੀ ਤੇ ਐਡੀਡਾਸ ਬੂਟਾਂ ਦੀ ਨਕਲੀ ਵਿਕਰੀ ਹੁੰਦੀ ਪਈ ਸੀ ਤੇ ਇਸ ਮੌਕੇ ਤੇ ਨਵਾਂ ਸ਼ਹਿਰ ਸਿਟੀ ਪੁਲਿਸ ਤੇ ਨਾਈਕੀ ਤੇ ਐਡੀਡਾਸ ਸਰਵੇ ਟੀਮ ਵੱਲੋਂ ਛਾਪੇਮਾਰੀ ਕੀਤੀ ਗਈ ਤੇ ਵੱਡੀ ਗਿਣਤੀ ਵਿੱਚ ਬੂਟ ਮਿਲਦੇ ਹਨ ਤੇ ਨਗ ਗੱਡੀ ਵਿੱਚ ਲੋਡ ਕੀਤੇ ਜਾਂਦੇ ਹਨ। ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹ ਲੱਖਾਂ ਦਾ ਮਾਲ ਦੱਸਿਆ ਜਾ ਰਿਹਾ ਹੈ। ਕਿਹਾ ਗਿਆ ਕਿ ਇਸ ਦੇ ਨਾਲ ਕੰਪਨੀ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ ਸੀ। ਇਹ ਵੀ ਜਾਣਕਾਰੀ ਮਿਲੀ ਹੈ ਕਿ ਇੰਸਟਾਗ੍ਰਾਮ ਤੇ ਐਡ ਲਗਾਈ ਗਈ ਸੀ ਤੇ ਐਡ ਕੰਪਨੀ ਨੂੰ ਉਹ ਐਡ ਜਿਹੜੀ ਆ ਸ਼ੋਅ ਹੋ ਗਈ। ਡੁਪਲੀਕੇਟ ਡੁਪਲੀਕੇਟ ਜਿਹੜਾ ਮਾਲ ਹੈਗਾ ਇਹ ਵੇਚਿਆ ਜਾ ਰਿਹਾ ਸੀਗਾ ਤੇ ਇਸ ਤੇ ਛਾਪੇਮਾਰੀ ਕੀਤੀ ਗਈ ਹੈ। ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਕਈ ਹੋਰ ਫਸਟ ਕਾਪੀ ਨਕਲੀ ਜੋ ਵੇਚ ਰਹੇ ਹਨ, ਉਹਨਾਂ ਤੇ ਵੀ ਛਾਪੇਮਾਰੀ ਕੀਤੀ ਜਾਵੇਗੀ। ਤੇ ਇਹ ਜਿਹੜਾ ਮੁਕੱਦਮਾ ਆ ਕਾਪੀਰਾਈਟ ਐਕਟ ਦੇ ਤਹਿਤ ਵਿੱਚ ਆਂਦਾ ਆ ਤੇ ਕਾਪੀਰਾਈਟ ਐਕਟ ਦੇ ਤਹਿਤ ਦੇ ਵਿੱਚ ਇਹ ਮੁਕੱਦਮਾ ਜਿਹੜਾ ਆ ਉਹ ਦਰਜ ਕੀਤਾ ਗਿਆ ਆ। ਤੁਸੀਂ ਦੇਖ ਰਹੇ ਹੋ, ਆ ਦੇਖੋ ਸਕਰੀਨ ਤੇ ਦੇਖ ਪਾ ਰਹੇ ਹੋ ਕਿਸ ਤਰ੍ਹਾਂ ਕੀ ਥੇਲੇ, ਵੱਡੇ ਵੱਡੇ ਜਿਹੜੇ ਥੇਲੇ ਹੈਗੇ ਆ, ਉਹ ਭਰ ਭਰ ਕੇ ਜਿਹੜੇ ਆ, ਜਿਹੜਾ ਕਿ ਮਾਲ ਉੱਥੋਂ ਰਿਕਵਰ ਕੀਤਾ ਗਿਆ ਆ, ਉਸ ਨੂੰ ਗੱਡੀ ਦੇ ਵਿੱਚ ਲੋਡ ਕੀਤਾ ਜਾ ਰਿਹਾ ਹੈਗਾ ਆ। ਤੇ ਮੌਕੇ ਦੀਆਂ ਤਸਵੀਰਾਂ ਦੇਖ ਰਹੇ ਹੋ, ਮੌਕੇ ਦੇ ਉੱਪਰ ਪੁਲਿਸ ਅਧਿਕਾਰੀ ਤੇ ਜਿਹੜੇ ਐਡੀਡਾਸ ਤੇ ਨਾਈਕੀ ਦੇ ਜਿਹੜੇ ਸਰਵੇ ਟੀਮ ਹੈਗੀ ਆ, ਉਹ ਮੌਕੇ ਤੇ ਹਾਜ਼ਰ ਰਹੀ ਆ। ਔਰ ਦੇਖੋ ਗੱਡੀ ਦੇ ਵਿੱਚ ਮਾਲ ਜਿਹੜਾ ਆ ਉਹ ਕਿਸ ਤਰ੍ਹਾਂ ਲੋਡ ਕੀਤਾ ਜਾ ਰਿਹਾ ਆ। ਤੁਸੀਂ ਸੋਚੋ, ਅਸੀਂ ਜਦੋਂ ਵੀ ਆਪਣੇ ਘਰ ਤੋਂ ਬਾਹਰ ਨਿਕਲਦੇ ਆ, ਅਸੀਂ ਕੋਈ ਵੀ ਸਮਾਨ ਖਰੀਦਣ ਜਾਂਦੇ ਆ, ਉਸ ਦੇ ਲਈ ਅਸੀਂ ਸੋਚਦੇ ਆ ਕਿ ਸਾਨੂੰ ਵਧੀਆ ਕੰਪਨੀ ਦਾ ਮਾਲ ਮਿਲੇ, ਚੰਗੀ ਕੰਪਨੀ ਦਾ ਮਾਲ ਮਿਲੇ, ਪਰ ਅਸੀਂ ਤੇ ਪੈਸੇ ਉਸ ਦੇ ਉੱਪਰ ਲਗਾ ਦਿੰਨੇ ਆ, ਪਰ ਉਹ ਸਮਾਨ ਕਈ ਵਾਰ ਥੋੜਾ ਸਮਾਂ ਚੱਲਦਾ ਆ ਤੇ ਫਿਰ ਅਸੀਂ ਸੋਚਦੇ ਆ ਕਿ ਭਾਈ ਹੁਣ ਤੇ ਪਤਾ ਨਹੀਂ ਕੋਈ ਸਮਾਨ ਹੀ ਨਕਲੀ ਆਉਣ ਲੱਗ ਪਿਆ ਹੈਗਾ। ਪਰ ਉਸ ਦੀ ਜਿਹੜੀ ਮਿਸਾਲ ਆ, ਉਸ ਦੀ ਤਸਵੀਰ ਜਿਹੜੀ ਆ, ਤੁਸੀਂ Nawanshahr Doaba YouTube channel ਦੇ ਉੱਪਰ ਦੇਖ ਪਾ ਰਹੇ ਹੋ। ਦੇਖੋ ਕਿਸ ਤਰ੍ਹਾਂ ਬੋਰੇ ਭਰ ਭਰ ਕੇ ਜਿਹੜੇ ਆ ਉਹ ਮਾਲ ਦੇ ਆ ਰਹੇ ਆ। ਨਕਲੀ ਮਾਲ ਤੋਂ ਭਾਵ ਕਿ ਉਹ ਜਿਹੜੀ ਕੰਪਨੀ ਸਮਾਨ ਕੱਢਦੀ ਹੈਗੀ ਆ, ਜੋ ਮਤਲਬ ਜਾਣਕਾਰੀ ਸਾਡੇ ਅਨੁਸਾਰ ਹੈਗੀ ਆ, ਤੁਹਾਨੂੰ ਦੱਸਣ ਜਾ ਰਹੇ ਆ ਕਿ ਉਹ ਕਈ ਵਾਰ ਜਿਹੜਾ ਮਾਲ ਜਿਹੜਾ ਆ, ਮੋਹਰ ਵੀ ਉਹੀ ਹੁੰਦੀ ਆ, ਸੇਮ ਟੂ ਸੇਮ ਬੂਟ ਵੀ ਉਹੀ ਹੁੰਦੇ ਆ, ਸਾਰਾ ਕੁਝ ਦਿੱਖ ਵੀ ਉਹੀ ਹੁੰਦੀ ਹੈਗੀ ਆ, ਪਰ ਸਾਨੂੰ ਉਹ ਜਦੋਂ ਮਾਲ ਵੇਚਿਆ ਜਾਂਦਾ ਆ ਤੇ ਇਹ ਕਿਹਾ ਜਾ ਰਿਹਾ ਕਿ ਅਸਲੀ ਕਹਿ ਕੇ ਵੇਚਿਆ ਜਾ ਰਿਹਾ ਹੈਗਾ। ਤੇ ਅਸੀਂ ਸੋਚਦੇ ਹਾਂ ਵੀ ਭਾਈ ਇਹ ਤੇ ਕੰਪਨੀ ਦਾ ਮਾਲ ਹੈਗਾ, ਚਲੋ ਚਾਰ ਪੈਸੇ ਜੇ ਵੱਧ ਵੀ ਲੱਗ ਜਾਂਦੇ ਹੈਗੇ ਆ ਤਾਂ ਕੋਈ ਗੱਲ ਨਹੀਂ ਹੈਗੀ। ਪਰ ਦੇਖੋ, ਪਰ ਇਹ ਤੇ ਮਾਲ ਵੇਚਣ ਵਾਲੇ ਨੂੰ ਵੀ ਚਾਹੀਦਾ ਹੈਗਾ, ਜਦੋਂ ਗਾਹਕ ਅਸਲੀ ਮਾਲ ਦੇ ਪੈਸੇ, ਸਹੀ ਮਾਲ ਦੇ ਪੈਸੇ ਜਿਹੜਾ ਆ ਉਹ ਦੇ ਰਿਹਾ ਹੈਗਾ, ਤੇ ਅਸੀਂ ਨਕਲੀ ਮਾਲ ਵੇਚਣਾ ਹੀ ਕਿਉਂ ਹੈਗਾ? ਕਿਉਂਕਿ ਜਦ ਇਮਾਨਦਾਰੀ ਨਾਲ ਕਹਿੰਦੇ ਆ ਕਿ ਅਗਰ ਦੁਕਾਨਦਾਰੀ ਕੀਤੀ ਜਾਵੇ, ਅਗਰ ਇਮਾਨਦਾਰੀ ਦੇ ਨਾਲ ਕੰਮ ਕੀਤਾ ਜਾਂਦਾ ਹੈ, ਤਾਂ ਅੱਜ ਆਹ ਦਿਨ ਜਿਹੜਾ ਆ ਤੁਸੀਂ ਦੇਖ ਪਾ ਰਹੇ ਹੋ, ਨਵਾਂਸ਼ਹਿਰ ਕੋਠੀ ਰੋਡ ਤੇ ਇੱਕ ਨਿੱਜੀ ਬੂਟਾਂ ਦੀ ਦੁਕਾਨ ਦੇ ਉੱਪਰ ਜਿਹੜੀ ਇਹ ਛਾਪੇਮਾਰੀ ਕੀਤੀ ਗਈ ਹੈਗੀ ਆ। ਛਾਪੇਮਾਰੀ ਦੌਰਾਨ ਜਦੋਂ ਗੱਡੀਆਂ ਦੇ ਵਿੱਚ ਮਾਲ ਲੋਡ ਹੋ ਰਿਹਾ ਸੀ, ਪੁਲਿਸ ਮੌਕੇ ਤੇ ਮੌਜੂਦ ਸੀਗੀ ਔਰ ਦੇਖ ਪਾ ਰਹੇ ਆ, ਜਦੋਂ ਗੱਡੀਆਂ 'ਚ ਮਾਲ ਲੋਡ ਹੁੰਦਾ ਸਾਰਾ ਸ਼ਹਿਰ ਤੇ ਦੇਖਦਾ ਹੀ ਆ ਨਾ। ਜਦੋਂ ਫਿਰ ਇਹ ਖਬਰਾਂ ਸੋਸ਼ਲ ਮੀਡੀਆ ਤੇ ਜਾਂ ਚੈਨਲਾਂ ਦੇ ਉੱਪਰ ਚੱਲਦੀਆਂ ਹੈਗੀਆਂ ਆ, ਤੇ ਫਿਰ ਤੁਸੀਂ ਸੋਚੋ ਕਿ ਉਸ ਵਿਅਕਤੀ ਦੇ ਉੱਪਰ, ਉਸ ਇਨਸਾਨ ਦੇ ਉੱਪਰ ਕੌਣ ਵਿਸ਼ਵਾਸ ਕਰੇਗਾ ਕਿ ਭਾਈ ਇਸ ਤੋਂ ਮਾਲ ਲੈ ਕੇ ਆਨੇ ਆ, ਸ਼ਾਇਦ ਇਹ ਅਸਲੀ ਮਾਲ ਦਿੰਦਾ ਹੋਵੇਗਾ। ਪਰ ਤੁਸੀਂ ਸੋਚੋ ਕਿ ਜਦੋਂ ਗਾਹਕ ਹੀ ਪੈਸੇ ਦੇ ਰਿਹਾ ਹੈਗਾ ਤੇ ਭਾਈ ਨਕਲੀ ਮਾਲ ਵੇਚਣਾ ਹੀ ਕਿਉਂ ਹੈ? ਤੁਸੀਂ ਦੋ ਪੈਸੇ ਵੱਧ ਲੈ ਲਓ, ਜੇਕਰ ਤੁਹਾਨੂੰ ਇੰਨਾ ਹੀ ਲੱਗਦਾ, ਭਾਈ ਦੋ ਪੈਸੇ ਵੱਧ ਲੈ ਲਓ, ਉਹਨੂੰ ਕਹਿ ਕੇ ਵੀ ਭਾਈ ਮਾਲ ਮੈਂ ਨਕਲੀ ਨਹੀਂ ਦਿੰਦਾ, ਮੇਰੇ ਖਰਚੇ ਨਹੀਂ ਪੂਰੇ ਹੋ ਰਹੇ, ਪਰ ਇੰਨੇ ਕੁ ਪੈਸੇ ਮੈਂ ਵੱਧ ਜ਼ਰੂਰ ਲੈਂਦਾ ਆ। ਵੈਸੇ ਤਾਂ ਵੱਧ ਲੈਣੇ ਨਹੀਂ ਬਣਦੇ, ਕਿਉਂਕਿ ਜਿਹੜਾ ਮਾਲ ਅਸਲੀ ਵੀ ਤੁਹਾਡੇ ਕੋਲ ਆਉਂਦਾ ਆ ਉਹਦੇ ਵਿੱਚ ਮਾਰਜਨ ਹੁੰਦਾ ਹੈਗਾ ਆ, ਉਹਦੇ ਉਹ ਪੂਰੇ ਰੇਟ ਦੇ ਉੱਪਰ ਦਿੱਤਾ ਜਾਂਦਾ, ਉਹਦੇ ਵਿੱਚ ਤੁਹਾਡਾ ਕਮਿਸ਼ਨ ਹੁੰਦਾ ਹੈਗਾ ਆ। ਤੇ ਫਿਰ ਇਹ ਨਕਲੀ ਮਾਲ ਜਿਹੜਾ ਵੇਚਣਾ ਆ, ਦੇਖੋ ਸ਼ਟਰ, ਜਦੋਂ ਸ਼ਟਰ ਡਿੱਗੇ ਹੋਣਗੇ, ਗੱਡੀ ਸਾਹਮਣੇ ਭਰੀ ਗਈ ਹੋਵੇਗੀ, ਤਾਂ ਸ਼ਹਿਰ ਵਾਸੀ ਵੀ ਦੇਖਦੇ ਹੋਣਗੇ ਤੇ ਆ ਸਾਡੇ ਹੁਣ ਸੋਸ਼ਲ ਮੀਡੀਆ ਤੇ ਵੀ ਤੁਸੀਂ ਦੇਖਦੇ ਰਹੋਗੇ। ਗਾਹਕ ਕਿੰਨਾ ਕੁ ਸੁਚੇਤ ਹੋ ਜਾਵੇ, ਕਿੰਨਾ ਕੁ ਉਹ ਕਰ ਲਵੇ, ਜਦ ਸੇਮ ਟੂ ਸੇਮ ਕਾਪੀ ਹੀ ਉਸ ਦੇ ਸਾਹਮਣੇ ਰੱਖ ਦਿੱਤੀ ਜਾਵੇ ਜੋ ਜਾਣਕਾਰੀ ਜਾਣਕਾਰੀ ਅਨੁਸਾਰ ਹੈਗਾ, ਤੇ ਗਾਹਕ ਵਿਚਾਰਾ ਕੀ ਕਰੇ? ਗਾਹਕ ਤੇ ਆਪਣੇ ਮਿਹਨਤ ਦੀ ਕਮਾਈ ਅਸਲੀ ਸਮਾਨ ਲੈ ਲੈਣ ਲੈਣ ਲਈ ਦਿੰਦਾ ਹੈਗਾ। ਉਹ ਸੁਚੇਤ ਰਹੋ। ਹੋਰ ਵੀ ਦੁਕਾਨਦਾਰ ਜਿਹੜੇ ਇਹੋ ਜਿਹਾ ਕੰਮ ਕਰਦੇ ਨੇ, ਕਿਰਪਾ ਕਰਕੇ ਤੁਸੀਂ ਡੁਪਲੀਕੇਟ ਜੋ ਕਿਹਾ ਗਿਆ ਹੈ, ਪਰਚਾ ਵੀ ਦਰਜ ਹੋ ਗਿਆ, ਐਫ ਆਰ ਆਈ ਵੀ ਦਰਜ ਹੋ ਗਈ ਆ, ਕਾਪੀਰਾਈਟ ਐਕਟ ਦੇ ਤਹਿਤ ਮਾਮਲਾ ਵੀ ਦਰਜ ਹੋ ਗਿਆ ਹੈਗਾ ਆ, ਤੇ ਕੱਲ੍ਹ ਨੂੰ ਜਦੋਂ ਸਕੰਜੇ ਕਾਨੂੰਨ ਦੇ ਸਕੰਜੇ ਵਿੱਚ ਆ ਜਾਂਦੇ ਹੋ ਤੇ ਤੁਸੀਂ ਸੋਚੋ ਤੁਹਾਡਾ ਕੀ ਬਣਦਾ ਹੈ। ਤਾਂ ਫਿਰ ਤੁਸੀਂ ਸੋਚੋ ਕਿੰਨੇ ਕੁ ਬੰਦੇ ਜਿਹੜੇ ਹੈਗੇ ਆ ਉਹ ਤੁਹਾਡੇ ਤੇ ਵਿਸ਼ਵਾਸ ਕਰਨਗੇ। ਸੋ ਇਸ ਕਰਕੇ ਜਿਹੜਾ ਆ ਕਿਰਪਾ ਕਰਕੇ ਸਾਡੀ Nawanshahr Doaba YouTube channel ਦੀ ਤੁਹਾਨੂੰ ਰਿਕੁਐਸਟ ਹੈਗੀ ਆ, ਕਿਰਪਾ ਕਰਕੇ ਗਾਹਕ ਨੂੰ ਦੱਸ ਕੇ ਮਾਲ ਦਿਓ। ਅਸਲੀ ਮਾਲ ਦੇ ਰਹੇ ਹੋ ਤਾਂ ਦੱਸ ਕੇ ਦਿਓ। ਕਿਰਪਾ ਕਰਕੇ ਇਹੋ ਜਿਹੇ ਧੋਖੇ ਨਾ ਕਰੋ। ਪੈਸਾ ਬੜੀ ਮਿਹਨਤ ਨਾਲ ਕਮਾਇਆ ਜਾਂਦਾ ਆ। ਆ ਗੱਡੀ ਲੋਡ ਹੋ ਕੇ ਦੇਖੋ ਜਦੋਂ ਜਾ ਰਹੀ ਸੀ ਤਾਂ ਸਾਰੇ ਸ਼ਹਿਰ ਨੂੰ ਪਤਾ ਲੱਗੇਗਾ ਕਿ ਭਾਈ ਕੌਣ ਮਾਲ ਵੇਚ ਰਿਹਾ, ਵੀ ਆਹ ਬੰਦਾ ਮਾਲ ਵੇਚ ਰਿਹਾ ਆ, ਉਹ ਮਾਲ ਵੇਚ ਰਿਹਾ ਆ। ਜਦੋਂ ਪਤਾ ਲੱਗਦਾ ਤੇ ਸੋਚੋ ਆਉਣ ਵਾਲੇ ਸਮੇਂ ਦੇ ਵਿੱਚ ਉਹ ਤੁਹਾਡੇ ਕਾਰੋਬਾਰ ਦੇ ਉੱਪਰ ਕਿੱਡਾ ਜ਼ਿਆਦਾ ਵੱਡਾ ਅਸਰ ਜਿਹੜਾ ਪੈਂਦਾ ਹੈਗਾ ਆ। ਇਸ ਕਰਕੇ ਮਾਲਕ ਨੇ ਤੁਹਾਨੂੰ ਕੰਮ ਦੇ ਦਿੱਤਾ, ਕਾਰੋਬਾਰ ਦੇ ਦਿੱਤਾ ਆ, ਸੋ ਇਮਾਨਦਾਰੀ ਨਾਲ ਕਰੋ। ਤੇ Nawanshahr Doaba YouTube channel ਨੂੰ ਇਹ ਵੀਡੀਓ ਚੱਲਦੇ ਸਾਰ ਹੀ, ਦੇਖਦੇ ਸਾਰ ਹੀ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਡੇ ਤੱਕ ਇਹੋ ਜਿਹੀਆਂ ਖਬਰਾਂ, ਇਹੋ ਜਿਹੇ ਵੀਡੀਓ ਜਾਂ ਜੋ ਹੋਰ ਵੀ ਖਬਰਾਂ ਨੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤਾਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੋਂ ਇਲਾਵਾ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਚੈਨਲ ਨੂੰ ਸਬਸਕ੍ਰਾਈਬ ਕਰਨਾ ਤੁਸੀਂ ਨਾ ਭੁੱਲਣਾ। ਸੋ ਜੋ ਸਾਡੇ ਤੱਕ ਖਬਰ ਪਹੁੰਚੀ ਹੈਗੀ ਆ, ਉਹ ਅਸੀਂ ਤੁਹਾਨੂੰ ਤੁਹਾਡੇ ਤੱਕ ਪਹੁੰਚਾ ਦਿੱਤੀ ਆ। ਹੁਣ ਸੁਚੇਤ ਤੁਸੀਂ ਹੋਣਾ ਹੈ, ਤੁਸੀਂ ਧਿਆਨ ਰੱਖਣਾ ਹੈ, ਪਰ ਤੁਸੀਂ ਧਿਆਨ ਕਿੰਨਾ ਕੁ ਰੱਖ ਸਕਦੇ ਹੋ? ਅਸੀਂ ਤੇ ਦੁਕਾਨਦਾਰਾਂ ਨੂੰ ਬੇਨਤੀ ਕਰਾਂਗੇ ਕਿ ਇਮਾਨਦਾਰੀ ਦੇ ਨਾਲ ਜੋ ਵੀ ਵੇਚਣਾ ਆ ਸਮਾਨ, ਕਿਰਪਾ ਕਰਕੇ ਇਮਾਨਦਾਰੀ ਦੇ ਨਾਲ ਵੇਚੋ। ਦੇਖੋ, ਮਿਹਨਤ ਦੀ ਕੀਤੀ ਹੋਈ ਕਮਾਈ ਦੇ ਵਿੱਚ ਹਮੇਸ਼ਾ ਹੀ ਬਰਕਤ ਪੈਂਦੀ।
ਪਤਾ ਕੀ ਗੱਲ ਹੈ, ਇਹ ਤਾਂ ਰੋਜ਼ ਦਾ ਕੰਮ ਹੋ ਜਾਣਾ।
ਇਹ ਤਾਂ ਰੋਜ਼ ਦਾ ਭਾਜੀ, ਹਰ ਕੋਈ ਦੁਕਾਨਦਾਰ ਕਿੰਨਾ ਕੁ ਟਾਈਮ ਕਰ ਲੇਗਾ ਨਾ ਭਾਜੀ?
ਇਹ ਭਾਜੀ ਪ੍ਰਸ਼ਾਸਨ ਨਾਲ ਗੱਲ ਕਰੋ ਬਾਈ, ਸਾਡੇ ਨਾਲ।
ਚਲੋ ਕੋਈ ਗੱਲ ਨਹੀਂ, ਅਸੀਂ
ਤੁਸੀਂ ਇੱਧਰ ਮੂੰਹ ਕਰੋ ਸਾਰੇ। ਦੇਖੋ, ਮਾਰਕੀਟ ਦੇ ਵਿੱਚ ਕੀ ਕਿੰਨੀਆਂ ਸ਼ਾਪਸ ਹੈਗੀਆਂ ਜਿਹੜਾ ਇਹ ਕੰਮ ਕਰ ਰਹੇ ਆ।
ਹਾਂਜੀ।
ਬਣਦਾ ਨਹੀਂ ਕਿ ਹਾਂ ਵੀ ਸਾਰਿਆਂ ਨੂੰ ਆਪਾਂ ਇੱਕ ਵਾਰੀ ਸਿਰਫ ਇੱਕ ਸਿੰਗਲ ਵਾਰਨਿੰਗ ਦੇ ਕੇ ਛੱਡ ਦਿੱਤਾ ਜਾਵੇ?
ਗੱਲ ਇਦਾਂ ਜੀ ਵੀ ਜਿਹੜੀ ਡੈਡੀਕੇਟਿਡ ਟੀਮ ਆਈ ਹੈ, ਇਹ ਉਹਨਾਂ ਦੀ ਆਇਡੈਂਟੀਫਿਕੇਸ਼ਨ ਹੈ। We are assisting them for the maintenance of law and order, that's it.
No, but the thing is ਕਿ ਹਾਂ, ਫਰਸਟ ਵਾਰਨਿੰਗ ਤਾਂ ਬੰਦੇ ਨੂੰ ਹਰ ਕਿਸੇ ਨੂੰ
ਨਹੀਂ।
ਸਰ, ਫਸਟ ਵਾਰਨਿੰਗ ਆ ਨਾ।
ਸਰ, ਮੇਨ ਜਿੱਥੇ
ਸਰ, ਮੇਨ ਜਿੱਥੇ ਬਣ ਰਿਹਾ ਨਾ, ਉਹਨਾਂ ਗੱਲ ਕਰੋ ਨਾ।
ਜਿੱਥੇ ਮੈਨੂਫੈਕਚਰਿੰਗ ਹੋ ਰਹੀ ਹੈ।
ਮੇਰੀ ਬੇਨਤੀ ਸੁਣ ਲਓ, ਸਰਕਾਰੀ ਕਾਰਗੁਜ਼ਾਰੀ ਚੱਲ ਰਹੀ ਹੈ, ਤੁਸੀਂ ਇੱਕ ਤਾਂ ਵਿਘਨ ਨਾ ਪਾਓ ਇਹਦੇ ਵਿੱਚ, ਠੀਕ ਹੈ? ਸੈਕਿੰਡ, ਜੋ ਐਜ਼ ਪਰ ਲਾਅ ਬਣਦਾ ਹੈਗਾ ਹੈ, ਜੋ ਟੀਮ ਦੀ ਆਇਡੈਂਟੀਫਿਕੇਸ਼ਨ ਹੈ, ਜੋ ਉਹਨਾਂ ਵੱਲੋਂ ਪ੍ਰੋਸੀਡਿੰਗ ਹੋ ਰਹੀ ਹੈ, ਅਸੀਂ ਉਹਨਾਂ ਨੂੰ ਅਸਿਸਟ ਕਰਨ ਲਈ ਖੜੇ ਹਾਂ, ਠੀਕ ਹੈ? ਤੇ ਨਹੀਂ ਜੀ, ਇਹ- ਇਹ- ਇਸ ਸਮੇਂ ਇਸ ਮੁੱਦੇ ਤੇ ਗੱਲ ਕਰਨ ਦਾ ਵਿਸ਼ਾ ਨਹੀਂ ਹੈ ਜੀ।
ਚਲੋ ਸਰ, ਚਲਾਣਾ ਫਿਰ ਇਹ
ਆਲਰੇਡੀ ਆਪਣੀ ਜਿਹੜੀ ਹੈਗੀ ਹੈ ਪ੍ਰੋਸੀਡਿੰਗ ਇਨ ਪਲੇ।
ਉਹ ਅਸੀਂ ਉਹਨਾਂ ਨਾਲ ਉਹਨਾਂ ਨਾਲ ਜਿਹੜੇ ਕਰਦੇ
ਸਰ, ਉਹ ਲੋਡਿੰਗ ਬੰਦ ਕਰੋ, ਲੋਡਿੰਗ ਬੰਦ ਕਰਾਓ।
ਹਾਂ, ਲੋਡਿੰਗ ਕਰੋ ਤੁਸੀਂ। ਜਿਹੜਾ ਸੀਜ਼ਰ ਹੈਗਾ ਆ, ਉਹਨੂੰ ਤੁਸੀਂ ਆਬਸਟਰਕਟ ਨਾ ਕਰੋ, ਕਾਈਂਡਲੀ ਇੱਥੋਂ ਮੂਵ ਕਰੋ ਜੀ ਪਲੀਜ਼।
ਸੌਰੀ, ਮੈਂ ਮੈਂ ਬੰਦਾ ਨਹੀਂ ਹੈਗਾ ਕਿ ਹਾਂ ਤੁਸੀਂ ਇੰਨੇ ਵੱਡੇ ਹੈਗੇ ਹੋ।
ਸਰ।
ਹਾਂਜੀ ਹਾਂਜੀ।
ਮੇਜਰਲੀ ਗੱਲ ਹੈ, ਫਸਟ ਵਾਰਨਿੰਗ ਤੇ ਬੰਦੇ ਨੇ ਇੱਕ ਵਾਰੀ ਆਪਾਂ ਛੱਡ ਤਾਂ ਸਕਦੇ ਹਾਂ। ਸੀ ਮਿਡਲ ਕਲਾਸ ਪਰਸਨ ਹੈ ਜਿਹੜੇ ਹੁੰਦਾ ਨਾ ਆਲਰੇਡੀ ਹਾਈ ਪ੍ਰੋਫਾਈਲ ਹੋਵੇ।
ਜਿਹੜੀ ਮੈਂ ਤੁਹਾਨੂੰ
ਲੋਡਿੰਗ ਬੰਦ ਕਰਾਓ ਸਕਦੇ ਨਾ ਸਰ।
ਉਹਦੀ ਸਾਰੀ ਲਾਈਫ ਦੀ ਉਹਦੀ
ਬੇਨਤੀ ਇਹ ਹੈ ਜੀ, ਕੋਈ ਗੱਲ ਨਹੀਂ, we will explore all the angles, but right now it is not the time to discuss this, ਠੀਕ ਹੈ ਜੀ?
Thank you sir.
Please ਤੁਸੀਂ ਕਾਈਂਡਲੀ ਪ੍ਰੋਸੀਡ ਕਰੋ। ਆ ਜਾਓ, ਆ ਜਾਓ ਪਲੀਜ਼। ਕਾਈਂਡਲੀ ਇਹ ਨਾ ਇਹਦੇ ਚ ਨਾ ਕਰੋ, ਆਪਣੇ ਵਿਘਨ ਨਾ ਪਾਓ।
ਨਹੀਂ ਨਹੀਂ, ਵਿਘਨ ਤਾਂ ਪਾਇਆ।
ਸਰ ਸਰ।
ਵਿਘਨ ਨਾ ਪਾਓ। ਨਹੀਂ ਨਹੀਂ ਬ੍ਰਦਰ, ਦੇਖੋ, ਤੁਸੀਂ ਜੇ ਲਾਅ ਐਂਡ ਆਰਡਰ ਹੱਥ ਚ ਲਓਗੇ ਫਿਰ ਸਾਨੂੰ ਅਕੋਰਡਿੰਗਲੀ ਪ੍ਰੋਸੀਡ ਕਰਨਾ ਪਏਗਾ। ਆਲਰੇਡੀ ਜਿਹੜਾ ਪ੍ਰੋਸੈਸ ਹੈਗਾ ਆ, ਉਹ ਇਨ ਟਿਊਨ ਹੈ, ਠੀਕ ਹੈ? ਕਾਈਂਡਲੀ ਤੁਸੀਂ ਆਬਜੈਕਟ ਵਿੱਚ ਨਾ ਕਰੋ, ਠੀਕ ਹੈ? ਆਪਾਂ ਫਿਰ ਉਸ ਤੋਂ ਬਾਅਦ ਦੇਖਦੇ ਹਾਂ ਵੀ ਕੀ ਇਹਦੇ ਚ ਕਰ ਸਕਦੇ ਹਾਂ। Yeah, brother, then how can you object the lodging of F I R? Then please kind kindly leave the way. ਠੀਕ ਹੈ ਨਾ? ਅਸੀਂ ਪ੍ਰੋਸੀਜਰ ਬੁਲਾਈ ਯਾਰ ਮੁੰਡੇ।
ਚਲੋ, ਜਦ ਦੁਕਾਨਦਾਰ ਰੋਲ ਜਾਊਗਾ ਫਿਰ ਕੀ ਫਾਇਦਾ?
ਕੋਈ ਗੱਲ ਨਹੀਂ, ਪ੍ਰਧਾਨ ਜੀ ਇੱਥੇ ਹੀ ਖੜੇ ਆ ਜੀ, ਅਸੀਂ ਸਾਰੇ ਕੌਨਫੀਡੈਂਸ ਲੈ ਕੇ ਸਾਰੇ ਕਾਈਂਡਲੀ ਪਲੀਜ਼ ਆਪਣਾ ਰਸਤਾ ਕਲੀਅਰ ਕਰੋ ਯਾਰ, ਠੀਕ ਹੈ ਨਾ? ਜਾਓ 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 ਕਾਈਂਡਲੀ, ਚਲੋ ਜੀ ਮੀਡੀਆ ਜਾਓ।
ਇੱਥੇ ਬੰਦੇ ਖੜੇ ਕਰੋ ਯਾਰ, ਮੁੰਡੇ ਇੱਥੇ ਕਾਰਡਨ। ਨਹੀਂ, ਉੱਧਰ ਮੋਰੇ ਲਾ ਦਿੰਦੇ। ਹਾਂ, ਪੀਸੀਆਰ ਨੂੰ ਕਹੋ ਇੱਥੇ ਕਾਰਡਨ ਕਰੇ। ਚਲੋ ਜੀ।
ਅੱਗੇ ਨਾ ਆਣ, ਲੋਡਿੰਗ ਕਰ ਰਹੇ।